ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਦੋਸਤੋ, ਠੀਕ ਹੋ? ਅੱਜ ਬਈ ਆਪਾਂ ਸਫ਼ਰ ਕਰਨਾ rishikesh ਤੋਂ ਗੋਬਿੰਦਘਾਟ ਤੱਕ ਦਾ। ਆਪਾਂ ਤਿਆਰ ਹੋ ਕੇ, ਕਿਉਂਕਿ ਸਵੇਰੇ ਤਾਂ ਬੰਦ ਸੀਗਾ ਬਈ ਹੈ ਨਾ, ਜੇ ਪੰਜ ਵਜੇ ਤੁਰਦੇ ਫਿਰ ਤਾਂ ਸੁਨੇਹੀ ਪਹੁੰਚ ਜਾਣਾ ਸੀਗਾ, ਤਾਂ ਇਸ ਕਰਕੇ ਦਸ ਵਜੇ ਰਸਤਾ ਖੁੱਲ੍ਹਿਆ ਸੀਗਾ, ਤਾਂ ਦਸ ਵਜੇ ਅਸੀਂ ਚਾਲੇ ਪਏ ਹੈ ਨਾ। ਕੁਦਰਤ ਦੇ ਰੰਗ ਦੇਖਦੇ ਜਾਂਦੇ ਹਾਂ। ਦੇਖੋ ਯਾਰ ਕੁਦਰਤ ਦੇ ਰੰਗ, ਕੁਦਰਤ ਨੇ ਕੀ ਕੁਛ ਬਣਾਇਆ ਹੈ ਨਾ, ਪਤਾ ਹੀ ਨਹੀਂ ਕਿੱਥੇ ਕੀ ਲੁਕਿਆ ਪਿਆ ਹੈਗਾ। ਇਹ ਸਫ਼ਰ ਸਾਡਾ ਬਹੁਤ ਘੈਂਟ ਰਿਹਾ, ਬਹੁਤ ਇੰਜੋਇਮੈਂਟ ਕੀਤਾ। ਇਹ ਸਫ਼ਰ ਸੀਗਾ ਬਈ ਬਾਰਾਂ ਘੰਟਿਆਂ ਦਾ। ਦਸ ਵਜੇ ਚੱਲੇ ਸੀ ਅਸੀਂ, ਸਾਢੇ ਨੌ ਪਹੁੰਚੇ ਹਾਂ, ਸਾਢੇ ਗਿਆਰਾਂ, ਗਿਆਰਾਂ ਘੰਟਿਆਂ ਦਾ ਸਫ਼ਰ ਆ, ਪਰ ਇੰਜੋਇਮੈਂਟ ਬਹੁਤ ਆ ਨਾ, ਜੀਅ ਨਹੀਂ ਅੱਕਦਾ ਹੈਗਾ ਬੰਦੇ ਦਾ। ਇਹ ਸੀਗਾ rishikesh ਤੋਂ ਗੋਬਿੰਦਘਾਟ। ਇਹ ਟੈਂਪੂ ਟਰੈਵਲ ਕਰਾਉਣਾ ਪੈਂਦਾ ਆਪਾਂ ਨੂੰ ਬਈ ਹੈ ਨਾ। ਸੱਤ ਅੱਠ ਸੌ ਰੁਪਈਏ ਦੀ ਇੱਕ ਪਰਸਨ ਦੀ ਟਿਕਟ ਹੁੰਦੀ ਹੈ ਇੱਕ ਪਾਸੇ ਦੀ, ਕਦੇ ਸੱਤ ਸੌ ਜਾਂ ਅੱਠ ਸੌ, ਇਹ ਆਪਦੇ ਅਲੱਗ ਅਲੱਗ ਰੇਟ ਲਾਉਂਦੇ ਆ, ਉਹ ਆਪਣਾ ਦੇਖ ਲਓ। ਅਤੇ ਬਾਕੀ ਹੁਣ ਮੌਸਮ ਬਈ ਖਰਾਬ ਹੀ ਹੈ ਨਾ, ਆਪਣਾ ਦੇਖ ਕੇ ਆਇਓ। ਅੱਜ ਵੀ ਦਸ ਵਜੇ ਖੁੱਲ੍ਹਿਆ ਸੀਗਾ, ਨਹੀਂ ਪੰਜ ਵਜੇ ਖੁੱਲ੍ਹ ਜਾਂਦਾ ਹੁੰਦਾ। ਅਤੇ ਆਉਣ ਤੋਂ ਪਹਿਲਾਂ ਜਿਹੜਾ ਆਪਣਾ rishikesh ਗੁਰਦੁਆਰਾ, ਉੱਥੇ ਬਈ ਵੈਰੀਫਿਕੇਸ਼ਨ ਜ਼ਰੂਰ ਕਰਵਾ ਲਿਓ, ਉਹ ਤੋਂ ਬਿਨਾਂ ਨਹੀਂ ਗੱਡੀ ਚੜ੍ਹਨ ਦਿੰਦੇ ਹੈਗੇ। ਆਹ ਆਪਣਾ ਨਵਾਂ ਦੋਸਤ ਕਲਕੱਤੇ ਤੋਂ ਗੁਰਸੇਵਕ ਸਿੰਘ, ਪੰਜਾਬੀ ਇਹ ਟੱਕਰ ਗਿਆ ਮੁੰਡਾ ਹਨਾ, ਇਹਨਾਂ ਪੈ ਗਈ ਲਿਹਾਜ਼, ਕਿਉਂਕਿ ਬਈ ਸਫ਼ਰ ਦੇ ਵਿੱਚ ਮੇਲ ਮਿਲਾਪ ਹੁੰਦੇ ਹੀ ਰਹਿੰਦੇ ਆ। ਇਹ ਨਾ ਬੰਦੇ ਨਾਲ ਆਪਣੇ ਵਧੀਆ ਚੱਕਰ ਮਿਲ ਗਏ, ਆਪਣੇ ਨਾਲ ਹੀ ਸਫ਼ਰ ਕੀਤਾ ਨਾ। ਦੇਖੋ ਕੁਦਰਤ ਯਾਰ, ਆਹ ਇੱਥੋਂ ਐਂ ਗੰਗਾ ਨਦੀ ਸ਼ੁਰੂ ਹੋ ਜਾਂਦੀ ਆ, ਹੌਲੀ ਹੌਲੀ ਜਾ ਕੇ ਇਹ ਹਰਿਦੁਆਰ ਤੱਕ ਬਹੁਤ ਜ਼ਿਆਦਾ ਵੱਡੀ ਗੰਗਾ ਨਦੀ ਬਣ ਜਾਂਦੀ ਆ। ਕੁਦਰਤ ਦੇ ਰੰਗ ਦੇਖੋ ਯਾਰ, ਬਹੁਤ ਸੋਹਣਾ ਇਨਵਾਇਰਮੈਂਟ ਸੀਗਾ, ਆਕਸੀਜਨ ਸਾਫ਼ ਹੈ ਨਾ। ਕਹਿਣ ਦਾ ਭਾਵ ਕਿ ਲਗਭਗ ਪੂਰੀ ਠੰਡ ਯਾਰ, ਪੂਰਾ ਠੰਡਾ ਮੌਸਮ, ਪੂਰਾ ਵਧੀਆ ਹੈ ਨਾ ਕੰਮ ਕਾਰ। ਦੇਖੋ ਤੁਸੀਂ ਪਾਣੀ, ਕਹਿੰਦੇ ਆ ਆਪਣੇ ਪੰਜਾਬ ਵਾਲੇ ਪਾਣੀ ਮੁੱਕ ਜੂ, ਪਾਣੀ ਮੁੱਕ ਜੂ, ਪਾਣੀ ਕਿੱਥੇ ਮੁੱਕਦਾ ਬਈ ਹੈ ਨਾ। ਜਿਹੜੀ ਚੀਜ਼ ਕੁਦਰਤ ਨੇ ਇੱਕ ਵਾਰੀ ਦੇ ਤੀ, ਉਹ ਨਹੀਂ ਮੁੱਕਦੀ ਹੁੰਦੀ ਹੈਗੀ। ਆਮੋ ਆਮ ਹੋ ਰਿਹਾ ਇੱਥੇ ਪਾਣੀ ਹੈ ਨਾ, ਚਾਰੇ ਪਾਸੇ ਪਾਣੀ ਪਾਣੀ ਦਿਖਦਾ ਇੱਥੇ ਤਾਂ, ਉੱਤਰਾਖੰਡ ਦੇ ਵਿੱਚ ਤਾਂ। ਅਤੇ ਇਸ ਤੋਂ ਬਾਅਦ ਬਈ ਰਸਤੇ ਦੇ ਵਿੱਚ ਸੌ ਕੁ ਕਿਲੋਮੀਟਰ ਬਾਅਦ ਆਉਂਦਾ ਬਈ ਗੁਰਦੁਆਰਾ ਰਤੂਰਾ ਹੈ ਨਾ। ਇਹ ਵੀ hemkunt_sahib ਦਾ ਮੈਨੇਜਮੈਂਟ ਆ, ਇੱਥੇ ਰਹਿਣ ਵਾਸਤੇ ਵੀ ਪ੍ਰਬੰਧ ਹੈਗਾ, ਬਾਕੀ ਲੰਗਰ ਪਾਣੀ ਦਾ ਪ੍ਰਬੰਧ ਆ। ਇਹ ਹੈਗਾ rishikesh ਤੋਂ ਸੌ ਕੁ ਕਿਲੋਮੀਟਰ ਰਸਤੇ 'ਚ ਪੈਂਦਾ ਹੈ ਨਾ। ਇੱਥੇ ਤੁਸੀਂ ਆਪਣਾ ਲੰਗਰ ਛਕ ਕੇ ਅੱਗੇ ਚਾਲੇ ਪਾ ਸਕਦੇ ਹੋ, ਅੱਗੇ ਸਫ਼ਰ ਕੱਢ ਸਕਦੇ ਹੋ। ਇਹ ਵੀ ਬਹੁਤ ਵਧੀਆ ਗੱਲਬਾਤ ਆ। ਗੁਰਦੁਆਰੇ ਯਾਰ ਕਿਤੇ ਵੀ ਹੋਣ, ਕਿਤੇ ਬੰਦਾ ਕਹਿੰਦੇ ਭੁੱਖੇ ਨਹੀਂ ਮਰਦਾ ਜਿੱਥੇ ਗੁਰਦੁਆਰੇ ਆ। ਇਕੱਲੇ ਪੰਜਾਬ ਦੇ ਵਿੱਚ ਨਹੀਂ, ਸਾਰੀ ਦੁਨੀਆ ਦੇ ਵਿੱਚ ਆ। ਹੋਰ ਕਿਤੇ ਨਹੀਂ ਲੰਗਰ ਲੱਗਿਆ ਦੇਖਿਆ, ਇਕੱਲਾ ਗੁਰਦੁਆਰੇ ਹੈ ਨਾ, ਜਿੱਥੇ ਸਾਰਾ ਕੁਛ ਫਰੀ ਦਾ ਹੁੰਦਾ।
ਇੱਧਰ ਦੇਖੋ, ਵਧੀਆ ਲੰਗਰ ਪਾਣੀ ਇੱਥੇ ਵੀ ਵਧੀਆ ਬਈ ਸਾਰਾ ਕੁਛ ਨਾ, ਚਾਹ ਪਾਣੀ ਲੰਗਰ। ਇੱਥੇ ਪ੍ਰਸ਼ਾਦੇ ਛਕ ਕੇ ਫਿਰ ਅਸੀਂ ਅੱਗੇ ਚਾਲੇ ਪਾਏ। ਦੇਖੋ ਕੁਦਰਤ ਇੱਥੇ ਵੀ। ਆਹ ਘਰ ਦੇਖ ਲਓ ਯਾਰ ਹੈ ਨਾ, ਵੀ ਇਹ ਘਰਾਂ 'ਚ ਹੀ ਇਹ ਬੰਦੇ ਆਪਣਾ ਟਾਈਮ ਪਾਸ ਕਰਦੇ ਆ। ਅਤੇ ਆਪਣੇ ਪੰਜਾਬ ਵਾਲੇ ਕਿੱਲੇ ਕਿੱਲੇ 'ਚ ਘਰ ਵਗਲ ਕੇ ਵੀ ਹਜੇ ਕਹਿੰਦੇ ਆ ਹੈ ਨਾ, ਰੋਈ ਜਾਂਦੇ ਆ। ਆਪਣਾ ਪੰਜਾਬ ਤਾਂ ਬਹੁਤ ਸੌਖਾ ਬਾਈ, ਬਹੁਤ ਜ਼ਿਆਦਾ। ਕਹਿਣ ਦਾ ਭਾਵ ਇਹਨਾਂ ਨੂੰ ਤਾਂ ਆਪਣਾ ਪੰਜਾਬ ਹੀ ਕੈਨੇਡਾ ਆਸਟ੍ਰੇਲੀਆ ਲੱਗਦਾ ਉਹ, ਕਿਉਂ ਕਹਿੰਦੇ ਬਈ ਇੱਕ ਘਰ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਜਾਣੇ ਰਹਿੰਦੇ ਆ ਹੈ ਨਾ, ਛੋਟੇ ਛੋਟੇ ਕਮਰੇ ਆ। ਅਤੇ ਰਹਿਣ ਸਹਿਣ ਦੇਖ ਲਓ, ਕੋਈ ਇਹਨਾਂ ਦਾ ਕੋਈ ਇੱਥੇ ਖੇਤੀਬਾੜੀ ਦਾ ਪ੍ਰਬੰਧ ਨਹੀਂ, ਇਹ ਟੂਰਿਸਟ ਦੇ ਸਿਰ 'ਤੇ ਬਸ ਆਪਣਾ ਸਾਰਾ ਕੰਮ ਚਲਾਉਂਦੇ ਆ। ਬਾਕੀ ਸਫ਼ਰ ਦੇ ਨਾਲ ਨਾਲ ਤੁਸੀਂ ਵੀ ਦਰਸ਼ਨ ਕਰੋ। ਕੱਲ੍ਹ ਨੂੰ ਆਪਾਂ ਚਾਲੇ ਪਾਵਾਂਗੇ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਨਾ, ਉਹ ਹੈਗਾ ਚੌਦਾਂ ਕਿਲੋਮੀਟਰ ਪੈਦਲ ਯਾਤਰਾ ਕਰਾਂਗੇ। ਉਹ ਬਲੌਗ ਅਸਲ ਦੇਖਣ ਵਾਲਾ ਹੋਊਗਾ, ਉਹ 'ਚ ਲੱਗੂ ਸਾਡਾ ਗੱਲਬਾਤ ਹੈ ਨਾ। ਆਏ ਤੋਂ ਬਾਅਦ ਰਾਤ ਹੋ ਗਈ ਸੀਗੀ, ਅੱਠ ਕੁ ਵੱਜ ਗਏ ਸੀਗੇ, ਪੂਰਾ ਹਨੇਰਾ ਹੈ ਨਾ, ਚਾਰ ਚੁਫੇਰੇ। ਪੂਰੀ ਘੈਂਟ ਗੱਲਬਾਤ ਸੀਗੀ ਯਾਰ, ਸਫ਼ਰ ਬਹੁਤ ਵਧੀਆ ਰਿਹਾ। ਸਾਰੇ ਆਓ ਹੈ ਨਾ, ਦਰਸ਼ਨ ਕਰਕੇ ਜਾਓ। ਪਰ ਇੱਕ ਵਾਰ ਆਪਣਾ ਮੌਸਮ ਦਾ ਪਤਾ ਜ਼ਰੂਰ ਕਰ ਲਿਆ ਕਰੋ, ਕਿਉਂਕਿ ਸਵੇਰੇ ਇਹ ਖੋਲ੍ਹਦੇ ਨਹੀਂ ਹੈਗੇ ਰਸਤਾ। ਹੁਣ ਦਸ ਵਜੇ ਖੋਲ੍ਹਿਆ ਤਾਂ ਸਾਨੂੰ ਦਸ ਹੀ ਵੱਜਣਗੇ ਨਾ, ਘੱਟੋ ਘੱਟ ਗਿਆਰਾਂ ਬਾਰਾਂ ਘੰਟੇ ਰਸਤਾ। ਇਹ ਅਸੀਂ ਪਹੁੰਚ ਗਏ ਬਈ ਹੁਣ ਗੋਬਿੰਦ ਘਾਟ। ਮੀਂਹ ਬਹੁਤ ਪਈ ਜਾਂਦਾ ਸੀਗਾ ਇੱਥੇ। ਅਸੀਂ ਆਪਣੇ ਸੂਟ ਗੇਟ ਪਾ ਕੇ ਹੈ ਨਾ ਭੱਜ ਭਜਾ ਕੇ ਗਏ। ਇੱਥੇ ਵੀ ਪ੍ਰਬੰਧ ਬਈ ਬਹੁਤ ਚੰਗਾ ਯਾਰ, ਅੰਮ੍ਰਿਤਸਰ ਵਾਲਾ ਹਾ ਕੰਮ ਹੀ ਮੰਨ ਲਓ ਜਮਾਂ ਹੈ ਨਾ। ਲੰਗਰ ਪਾਣੀ ਦਾ ਤਾਂ ਅੰਮ੍ਰਿਤਸਰ ਵਾਲਾ ਕੰਮ ਹੀ ਆ, ਪਰ ਰਹਿਣ ਸਹਿਣ ਬਈ ਅੰਮ੍ਰਿਤਸਰ ਨਾਲੋਂ ਵੀ ਵਧੀਆ। ਬਹੁਤ ਘੈਂਟ ਆ ਸਾਨੂੰ ਹਾਲ ਦਿੱਤਾ ਸੀਗਾ ਅਤੇ ਹਾਲ ਦੇ ਵਿੱਚ ਹੀ ਅਸੀਂ ਆਪਣਾ ਰਿਹਾਇਸ਼ ਕੀਤੀ ਸੀਗੀ। ਸਾਰੇ ਬੰਦੇ ਆਪਣੇ ਆਹ ਦੇਖੋ ਨਾ ਆਉਂਦੇ ਆ ਰੇਨਕੋਟ ਪਾਈ। ਇੱਥੋਂ ਆ ਕੇ ਤੁਸੀਂ ਰੂਮ ਲੈ ਸਕਦੇ ਹੋ ਬਈ ਇੱਥੇ ਹੈ ਨਾ, ਰੂਮ ਇੱਥੇ ਮਿਲਦਾ, ਪ੍ਰਸ਼ਾਦ ਇੱਥੇ ਸਾਰਾ ਕੁਛ ਇੱਥੇ ਕਰਵਾ ਸਕਦੇ ਆਪਾਂ। ਇਹਨਾਂ ਦੀ ਅੱਡ ਮੈਨੇਜਮੈਂਟ ਬੈਠੀ ਹੈ ਇੱਕ ਇਹਦੇ ਸਾਹਮਣੇ। ਆਹ ਸਾਰੇ ਹਾਲ ਹੀ ਆ ਅਤੇ ਕਮਰੇ ਆ। ਕਮਰੇ ਬਈ ਇਹ ਫੈਮਿਲੀ ਨੂੰ ਦਿੰਦੇ ਆ ਹੈ ਨਾ, ਇਕੱਲੇ ਬੰਦਿਆਂ ਨੂੰ ਹਾਲ ਹੀ ਦਿੰਦੇ ਆ। ਦੇਖੋ ਹਾਲ ਬਹੁਤ ਖੁੱਲ੍ਹਾ ਬਈ, ਬਹੁਤ ਨਜ਼ਾਰੇਦਾਰ ਚੀਜ਼ ਆ ਖੁੱਲ੍ਹਾ ਹੈ ਨਾ। ਵਧੀਆ ਚੰਗੇ ਗੱਦੇ ਦਿੰਦੇ ਆ, ਕੰਬਲ ਦਿੰਦੇ ਆ। ਆਪਣਾ ਘਰੋਂ ਨਾ ਬਾਹਲਾ ਭਾਰ ਚੱਕਿਆ ਕਰੋ ਕੰਬਲਾਂ ਵਗੈਰਾ ਦਾ, ਸਾਰਾ ਕੁਛ ਮਿਲ ਜਾਂਦਾ ਇੱਥੇ। ਆ ਦੇਖੋ, ਇਹ ਤੋਂ ਬਾਅਦ ਹੁਣ ਅਸੀਂ ਸਵੇਰੇ ਚਾਲੇ ਪਾਵਾਂਗੇ, ਉਹ ਬਲੌਗ ਜ਼ਰੂਰ ਦੇਖਣ ਵਾਲਾ ਹੋਊ। ਅਤੇ ਜੇ ਆਪਣੇ ਬਲੌਗ ਚੰਗੇ ਲੱਗਦੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਅਤੇ ਚੈਨਲ ਨੂੰ ਕਰ ਲਿਓ ਆਪਣੇ ਨੂੰ ਫੋਲੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ, ਬਾਏ।